ਲਓ ਜੀ, ਹੁਣ DSP ਭੁੱਚੋ ਦੇ ਦਫ਼ਤਰ ਦਾ ਮਚਾਇਆ ਗਿਆ ਰਿਕਾਰਡ, ਲੱਗੇ ਸਨ ਉੱਤੇ ਨੰਬਰ। ਅਗਰ ਕਿਸੇ ਨੂੰ ਆਰਟੀਆਈ ਰਾਹੀਂ ਇਹ ਡਾਕੂਮੈਂਟ ਚਾਹੀਦੇ ਹੋਏ ਤਾਂ ਮਿਲਣਗੇ ਕਿੱਥੋਂ? ਰੀਡਰ ਨੇ ਕਿਹਾ ਰਫ ਕਾਗਜ਼। ਮਾਮਲਾ ਬਠਿੰਡਾ ਦੇ ਮਹਿਲਾ ਥਾਣਿਆਂ ਵਿਖੇ ਬਣੇ DSP ਭੁੱਚੋ ਦੇ ਆਫਿਸ ਦਾ, ਜਿੱਥੇ ਇਹਨਾਂ ਵੱਲੋਂ ਕੁਝ ਰਿਕਾਰਡ ਆ, ਜਿਹੜਾ ਪੁਰਾਣਾ ਰਿਕਾਰਡ ਸੀਗਾ ਉਹ ਮਚਾਇਆ ਗਿਆ। ਇਹਦੇ ਵਿੱਚ ਤੇਈ ਚੌਵੀ ਦਾ ਰਿਕਾਰਡ ਵੀ ਹੈਗਾ, ਉਹ ਦੇਖਣ ਨੂੰ ਮਿਲਿਆ। ਇਸ ਸੰਬੰਧੀ ਜਦ DSP ਭੁੱਚੋ ਦੇ ਰੀਡਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਨ- ਉਹਨਾਂ ਨੇ ਕਿਹਾ ਕਿ ਇਹ ਰਫ ਕਾਗਜ਼ ਸਨ, ਲੇਕਿਨ ਇਸ ਦੇ ਵਿੱਚ ਬਹੁਤ ਸਾਰੀਆਂ ਦਰਖਾਸਤਾਂ ਹਨ ਜੋ ਤੇਈ ਚੌਵੀ ਦੀਆਂ ਵੀ ਹਨ। ਅਗਰ ਕਿਸੇ ਵਿਅਕਤੀ ਨੂੰ ਇਸ ਦਾ ਰਿਕਾਰਡ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਆਰਟੀਆਈ ਰਾਹੀਂ ਅਗਰ ਉਹਨੂੰ ਲੋੜ ਪੈਂਦੀ ਹੈ ਤਾਂ ਇਹ ਹੁਣ ਆਪਣਾ ਕਿੱਥੋਂ ਦਿੱਤਾ ਜਾਵੇਗਾ? ਇਸ ਸੰਬੰਧੀ ਜਦ ਸਾਡੇ ਵੱਲੋਂ ਕੁਝ ਸੀਨੀਅਰ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਗਰ ਇਹ ਮਨਜ਼ੂਰੀ ਦੇ ਨਾਲ ਮਚਾਇਆ ਗਿਆ ਤਾਂ ਠੀਕ ਹੈ, ਲੇਕਿਨ ਅਗਰ ਇਹ ਬਿਨਾਂ ਮਨਜ਼ੂਰੀ ਤੋਂ ਮਚਾਇਆ ਗਿਆ ਇਹ ਮਚਾਇਆ ਗਿਆ ਤਾਂ ਇਹ ਬਹੁਤ ਵੱਡਾ ਇੱਕ ਕ੍ਰਾਈਮ ਹੈ। ਇਸ ਨੂੰ ਦਿਖਾ ਰਹੇ ਹਾਂ DSP ਭੁੱਚੋ ਦੇ ਇਹ ਦਫ਼ਤਰ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਪੁਰਾਣੇ ਰਿਕਾਰਡ ਨੂੰ ਅੱਗ ਲਗਾਈ ਗਈ ਹੈ, ਜਿਸ ਦੇ ਵਿੱਚ ਤੇਈ ਚੌਵੀ ਦਾ ਰਿਕਾਰਡ ਵੀ ਦੇਖਣ ਨੂੰ ਮਿਲਿਆ। ਕੁਝ ਕਾਗਜ਼ਾਂ ਦੇ ਉੱਤੇ ਤੇਈ ਚੌਵੀ ਦੇ ਰਿਕਾਰਡ ਨੇ ਜਿਹੜੇ ਉਹ ਵੀ ਇੱਥੇ ਦੇਖਣ ਨੂੰ ਮਿਲੇ, ਜਿਨ੍ਹਾਂ ਦੇ ਉੱਤੇ ਬਕਾਇਦਾ ਤੌਰ ਤੇ ਨੰਬਰਿੰਗ ਹੋਈ ਸੀ, ਨੰਬਰ ਲੱਗੇ ਹੋਏ ਸੀ। ਲੇਕਿਨ ਇਸ ਸੰਬੰਧੀ ਜਦ ਸਾਡੇ ਵੱਲੋਂ DSP ਭੁੱਚੋ ਦੇ ਰੀਡਰ ਗੁਰਪ੍ਰੀਤ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਰਫ ਕਾਗਜ਼ਾਂ ਹਨ, ਇਸ ਲਈ ਇਹਨਾਂ ਨੂੰ ਮਚਾਇਆ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਆਪ ਬਠਿੰਡਾ ਦੇ ਸੀਨੀਅਰ ਪੱਤਰਕਾਰ ਤੇ ਉਸ ਦੇ ਨਾਲ ਨਾਲ DSP ਭੁੱਚੋ ਦੇ ਰੀਡਰ ਗੁਰਪ੍ਰੀਤ ਸਿੰਘ ਇਸ ਮਾਮਲੇ ਨੂੰ ਲੈ ਕੇ।
ਇਹ ਜਿਹੜਾ ਸਲੋ ਬਲੋ ਜਿਹੜਾ ਚਲਾਇਆ, ਪਤਾ ਕੀ ਰਿਕਾਰਡ, ਕਾਹਦਾ ਰਿਕਾਰਡ ਹੈ ਇਹ? ਤੇ ਵੈਸੇ ਹੀ ਦੱਸ ਦਿਓ ਕਾਹਦਾ ਰਿਕਾਰਡ ਹੈ, ਰਿਕਾਰਡ ਕਾਹਦਾ ਉਹ ਦੱਸ
ਕਾਗਜ਼ ਰਫ ਕਾਗਜ਼ ਸੀਗੇ।
ਜਿਹੜੇ ਨੰਬਰ ਲੱਗੇ ਹੋਏ ਆ ਉਹ।
ਜਿਹੜੇ ਨੰਬਰ ਲੱਗੇ ਆ ਉਹ ਕਾਹਦੇ ਆ?
ਚੱਲ ਚੱਲ ਚੱਲ।
ਚਲੋ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਥਾਣੇ ਦੇ ਅੰਦਰ ਜਿਹੜਾ ਹੈਗਾ ਤੁਸੀਂ ਦੇਖਿਆ ਵੀ ਜਾਂ ਅੱਗ ਲਾਈ ਹੋਈ ਆ, ਰਿਕਾਰਡ ਮਚਾਇਆ?
ਮੈਂ ਤਾਂ ਅਚਨਚੇਤ ਇੱਥੇ ਆਇਆ ਸੀ ਤੇ ਮੈਨੂੰ ਆਪਣੇ ਕੁਝ ਪੱਤਰਕਾਰ ਭਾਈਚਾਰੇ ਦੇ ਬੰਦੇ ਨੇ ਦੱਸਿਆ ਬਈ DSP ਭੁੱਚੋ ਦੇ ਦਫ਼ਤਰ ਦੇ ਵਿੱਚੋਂ ਕੁਝ ਰਿਕਾਰਡ ਕੱਢਿਆ ਗਿਆ ਔਰ ਉਸ ਰਿਕਾਰਡ ਨੂੰ ਅੱਗ ਲਾਈ ਗਈ। ਕਿਉਂਕਿ ਅਫਸਰ ਕੋਈ ਮੌਕੇ ਤੇ ਹੈ ਨਹੀਂ ਸੀ, ਇਸ ਲਈ ਇਹ ਜਾਣਕਾਰੀ ਤਾਂ ਨਹੀਂ ਮਿਲ ਸਕੀ ਕਿ ਕੀ ਇਹਦੀ ਪ੍ਰਵਾਨਗੀ ਲਈ ਹੈ। ਅਗਰ ਬਗੈਰ ਪ੍ਰਵਾਨਗੀ ਤੋਂ ਕੋਈ ਵੀ ਰਿਕਾਰਡ ਸਾੜਿਆ ਜਾਂਦਾ ਹੈ ਤਾਂ ਉਹਦੇ ਨਾਲ ਪ੍ਰੋਬਲਮਸ ਬੜੀਆਂ ਖੜੀਆਂ ਹੋ ਸਕਦੀਆਂ। ਬੇਸ਼ੱਕ ਰਿਕਾਰਡ ਪੁਰਾਣਾ ਹੋਵੇ, ਪੁਰਾਣੇ ਰਿਕਾਰਡ ਵਾਸਤੇ ਵੀ ਇੱਕ ਸਮਾਂ ਸੀਮਾ ਰੱਖੀ ਹੁੰਦੀ ਹੈ, ਪਰ ਜਿਵੇਂ ਕਿ ਤੁਸੀਂ ਸਾਰੇ ਲੋਕ ਦੱਸੀ ਜਾਂਦੇ ਹੋ ਕਿ ਦੋ ਹਜ਼ਾਰ ਤੇਈ ਦਾ ਰਿਕਾਰਡ ਵੀ ਹੈਗਾ, ਉਹਦੇ ਦੇ ਨੰਬਰ ਲੱਗੇ ਹੋਏ ਆ, ਡੇਟਾਂ ਪਈਆਂ ਹੋਈਆਂ। ਇਹਦੇ ਨਾਲ ਤਾਂ ਬਹੁਤ ਸਾਰੇ ਸਬੂਤ ਖਤਮ ਹੋ ਜਾਂਦੇ। ਸਬੂਤ ਬੇਸ਼ੱਕ ਇੱਕ ਦਰਖਾਸਤਾਂ ਫਾਈਲ ਕੀਤੀਆਂ ਹੋਣ, ਮੰਨ ਲਓ ਕਿਸੇ ਬੰਦੇ ਨੂੰ ਆਰਟੀਆਈ ਚਾਹੀਦੀ ਹੈ, ਉਹਨੇ ਉਹ ਆਰਟੀਆਈ ਲੈ ਕੇ ਕਿਸੇ ਕੇਸ ਦੇ ਵਿੱਚ ਲਾਉਣਾ ਹੋਵੇ, ਕੋਰਟ ਦੇ ਕੇਸ ਲਾਉਣੀ ਹੋਵੇ, ਕਿਤੇ ਅਫੀਸ਼ੀਅਲ ਹੋਰ ਲਾਉਣੀ ਹੋਵੇ, ਬੰਦਾ ਆਰਟੀਆਈ ਅਪਲਾਈ ਕਰੂਗਾ, ਉਹਨੂੰ ਆਰਟੀਆਈ ਕਿੱਥੋਂ ਦੇਊਗੀ ਪੁਲਿਸ? ਪੁਲਿਸ ਜਾਂ ਕੋਈ ਵੀ ਸਰਕਾਰੀ ਮਾਮਲਾ ਹੈ, ਮੇਰੇ ਖਿਆਲ ਮੁਤਾਬਕ ਜੇ ਪ੍ਰਵਾਨਗੀ ਨਹੀਂ ਲਈ ਤਾਂ ਇਹ ਇੱਕ ਗੰਭੀਰ ਕੁਤਾਹੀ ਨਹੀਂ, ਗੰਭੀਰ ਬੱਜਰ ਗੁਨਾਹ ਹੈ ਔਰ ਇਹਦੀ ਪੜਤਾਲ ਪ੍ਰੋਪਰ ਹੋਣੀ ਚਾਹੀਦੀ ਹੈ। ਜਿਹੜਾ ਗੁਨਾਹਗਾਰ ਪਾਇਆ ਜਾਂਦਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।